ਜਿਵੇਂ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਨੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਕਹਿੰਦੇ ਇੱਕੋ ਸਾਡਾ ਪਿਤਾ ਹੈ, ਇੱਕੋ ਦੇ ਹੀ ਅਸੀਂ ਬੱਚੇ ਹਾਂ। ਤੂੰ ਮੇਰਾ ਗੁਰ ਹਾਈ, ਤੇ ਕਹਿੰਦੇ ਅਸੀਂ ਇੱਕੋ ਹੀ ਗੁਰੂ ਦੇ ਸ਼ਿਸ਼ ਹਾਂ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਕਹਿੰਦੇ ਕਹਿੰਦੇ ਹੇ ਮੇਰੇ ਮਿੱਤਰ ਸੁਣ, ਜੀਉ ਹਮਾਰਾ ਬਲ ਬਲ ਜਾਸੀ, ਕਹਿੰਦੇ ਤੈਥੋਂ ਮੇਰਾ ਦਿਲ ਹੈ, ਜਿੰਦ ਹੈ ਕੁਰਬਾਨ ਜਾਂਦੀ ਹੈ। ਹਰ ਦਰਸ਼ਨ ਦਿਓ ਦਿਖਾਈ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਦਿਖਾ ਦੇ। ਸਤਿਗੁਰੂ ਫਰਮਾਨ ਕਰਦੇ ਨੇ, ਨਾਨਕ ਪਿਆਸ ਲਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰਜਾਮੀ। ਕਹਿੰਦੇ ਜਿਨ੍ਹਾਂ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ, ਉਹਨਾਂ ਨੂੰ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਅਕਾਲ ਪੁਰਖ ਪਰਮਾਤਮਾ ਆਪ ਆ ਕੇ ਦਰਸ਼ਨ ਦਿੰਦਾ ਹੈ। ਇਸ ਦੇ ਲਈ ਹਰ ਇੱਕ ਮਨੁੱਖ ਦੀ ਇਹ ਲਾਲਸਾ ਹੈ ਕਿ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਕਿਵੇਂ ਕੀਤਾ ਜਾਏ, ਕਿਸ ਨੂੰ ਕਿਵੇਂ ਉਸ ਨੂੰ ਪ੍ਰਾਪਤ ਕੀਤਾ ਜਾਏ। ਇਸ ਸ਼ਬਦ ਦੇ ਰਾਹੀਂ ਗੁਰੂ ਸਾਹਿਬ ਫਰਮਾਨ ਕਰਦੇ ਨੇ, ਸੁਣ ਮੀਤਾ ਧੂਰੀ ਕੋ ਬਲ ਜਾਈ, ਕਹਿੰਦੇ ਮੈਂ ਤੇਰੇ ਚਰਨਾਂ ਦੀ ਧੂੜੀ ਤੋਂ ਵੀ ਕੁਰਬਾਨ ਜਾਂਦਾ। ਇਹ ਮਨ ਤੇਰਾ ਭਾਈ, ਇਹ ਮਨ ਤੇਰਾ ਹਰ ਇੱਕ ਹੁਕਮ ਮੰਨਣ ਲਈ ਤਿਆਰ ਹੈ। ਪਾਪ ਮਲੋਬਾ ਮਲ ਮਲ ਧੋਬਾ, ਇਹ ਮਨ ਤੈ ਕੋ ਦੇਸਾ। ਸੁਣ ਮੀਤਾ ਹੋ ਤੇਰੀ ਸ਼ਰਨਾਈ ਆਇਆ, ਪ੍ਰਭ ਮਿਲੋ ਦਿਓ ਉਪਦੇਸਾ। ਜਿਸ ਮਨੁੱਖ ਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੁੰਦੀ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਕਰਨ ਦੇ ਲਈ, ਜੋ ਅਕਾਲ ਪੁਰਖ ਪਰਮਾਤਮਾ ਦਾ ਸੇਵਾ ਸਿਮਰਨ ਕਰਨ ਵਾਲਾ ਹੈ, ਉਸ ਦੇ ਪੈਰਾਂ ਨੂੰ ਮਲ ਮਲ ਕੇ ਧੋਣ ਦੇ ਲਈ ਵੀ ਤਿਆਰ ਹੈ। ਇਹੋ ਮਨ ਤੈ ਕੋ ਦੇਸਾ, ਤੇ ਉਸ ਦਾ ਮਨ ਉਹ ਖੁਦ ਉਸ ਦੇ ਹੁਕਮ ਨੂੰ ਮੰਨਣ ਲਈ ਤਿਆਰ ਹੈ। ਸੁਣ ਮੀਤਾ ਹੋ ਤੇਰੀ ਸ਼ਰਨਾਈ ਆਇਆ, ਸਤਿਗੁਰੂ ਕਹਿੰਦੇ ਹੇ ਮੇਰੇ ਮਿੱਤਰ ਸੁਣ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਪ੍ਰਭ ਮਿਲੋ ਦਿਓ ਉਪਦੇਸਾ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੇ ਲਈ ਮੈਨੂੰ ਕੋਈ ਉਪਦੇਸ਼ ਸੁਣਾ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਕਿਸ ਤਰ੍ਹਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਦਰਸ਼ਨ ਹੋ ਸਕਦਾ ਹੈ, ਕਿਸ ਤਰ੍ਹਾਂ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ।
ਮਾਨ ਨਾ ਕੀਜੈ, ਕਹਿੰਦੇ ਕਦੇ ਮਾਣ ਨਹੀਂ ਕਰਨਾ ਚਾਹੀਦਾ, ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸੇਵਾ ਕੀਤੀ, ਸੇਵਾ ਕਰਕੇ ਉੱਥੇ ਹੀ ਛੱਡ ਦੇਣੀ ਚਾਹੀਦੀ ਹੈ ਕਿ ਸਤਿਗੁਰਾਂ ਨੇ ਕਿਰਪਾ ਕੀਤੀ, ਅਸੀਂ ਸੇਵਾ ਕੀਤੀ। ਨਿਤਨੇਮ ਕੀਤਾ ਤਾਂ ਇਹੋ ਅਰਦਾਸ ਕਰਨੀ, ਸਤਿਗੁਰੂ ਆਪ ਦੀ ਕਿਰਪਾ ਦੇ ਨਾਲ ਨਿਤਨੇਮ ਹੋਇਆ। ਕਦੇ ਮਾਣ ਨਹੀਂ ਕਰਨਾ ਚਾਹੀਦਾ ਕਿ ਮੈਂ ਇੰਨੇ ਵਜੇ ਉੱਠ ਕੇ ਨਿਤਨੇਮ ਕਰਦਾ ਹਾਂ। ਮਾਣ ਨਾ ਕੀਜੈ, ਕਹਿੰਦੇ ਕਦੇ ਮਾਣ ਨਹੀਂ ਕਰਨਾ ਚਾਹੀਦਾ। ਸ਼ਰਨ ਪਰੀਜੈ, ਗੁਰੂ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ, ਸਤਿਗੁਰੂ ਦਾ ਸ਼ੁਕਰੀਆ ਅਦਾ ਕਰਦੇ ਰਹਿਣਾ ਚਾਹੀਦਾ ਹੈ। ਕਰੈ ਸੋ ਭਲਾ ਮਨਾਈਐ, ਤੇ ਸਤਿਗੁਰੂ ਦੇ ਹੁਕਮ ਦੇ ਵਿੱਚ ਭਾਣੇ ਨੂੰ ਹੀ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਸੁਣ ਮੀਤਾ, ਹੇ ਮੇਰੇ ਮਿੱਤਰ ਸੁਣ, ਜੀਉ ਪਿੰਡ ਸਭ ਤਨ ਅਰਪੀਜੈ। ਕਹਿੰਦੀ ਆਪਣੀ ਜਿੰਦ ਨੂੰ, ਆਪਣੇ ਸਰੀਰ ਨੂੰ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਰਪਣ ਕਰ ਦੇ। ਭਾਵ ਕਿ ਜੋ ਕੁਝ ਦਿੱਤਾ ਹੋਇਆ ਹੈ ਉਸ ਅਕਾਲ ਪੁਰਖ ਪਰਮਾਤਮਾ ਦਾ ਦਿੱਤਾ ਹੋਇਆ ਹੈ। ਇਉਂ ਦਰਸ਼ਨ ਹਰ ਜੀਉ ਪਾਈਐ, ਜਦੋਂ ਤੂੰ ਆਪਣੇ ਆਪ ਨੂੰ, ਆਪਣੇ ਕੀਤੇ ਹੋਏ ਕੰਮਾਂ ਨੂੰ ਕੰਮਾਂ ਨੂੰ ਤੂੰ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਰਪਣ ਕਰ ਦੇਗਾ ਕਿ ਜੋ ਕੁਝ ਹੋਇਆ ਹੈ ਆਪ ਦੀ ਕਿਰਪਾ ਦੇ ਨਾਲ ਹੋਇਆ ਹੈ। ਇਹ ਸਰੀਰ ਮਿਲਿਆ ਹੈ ਆਪ ਦੀ ਕਿਰਪਾ ਦੇ ਨਾਲ ਮਿਲਿਆ ਹੈ। ਸੋਹਣਾ ਘਰ ਮਿਲਿਆ ਹੈ ਆਪ ਦੀ ਕਿਰਪਾ ਦੇ ਨਾਲ ਮਿਲਿਆ ਹੈ। ਧੀਆਂ ਪੁੱਤਰ ਮਿਲੇ ਨੇ ਆਪ ਦੀ ਕਿਰਪਾ ਦੇ ਨਾਲ ਹੋਇਆ ਹੈ। ਜ਼ਮੀਨ ਜਾਇਦਾਦ ਮਿਲੀ ਉਹ ਆਪ ਦੀ ਕਿਰਪਾ ਦੇ ਨਾਲ ਹੋਇਆ ਹੈ। ਸਭ ਤਨ ਅਰਪੀਜੈ, ਸਭ ਕੁਝ ਉਸੇ ਨੂੰ ਹੀ ਅਰਪਣ ਕਰ ਦੇ, ਸਭ ਕੁਝ ਉਸੇ ਦੇ ਹੁਕਮ ਦੇ ਨਾਲ ਹੋਇਆ ਹੈ, ਯੂੰ ਸਮਝ ਲੈ। ਯੂੰ ਦਰਸ਼ਨ ਹਰ ਜੀਉ ਪਾਈਐ, ਕਹਿੰਦੇ ਇਸ ਤਰ੍ਹਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਸਾਨੂੰ ਦਰਸ਼ਨ ਹੋ ਜਾਣਗੇ, ਸਾਨੂੰ ਉਹ ਅਕਾਲ ਪੁਰਖ ਪਰਮਾਤਮਾ ਪ੍ਰਾਪਤ ਹੋ ਜਾਏਗਾ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਭਇਓ ਅਨੁਗ੍ਰਹਿ, ਕਹਿੰਦੇ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਨੇ ਮਿਹਰ ਕੀਤੀ, ਕਿਰਪਾ ਕੀਤੀ, ਪ੍ਰਸਾਦ ਕਿਰਪਾ ਦੇ ਨਾਲ, ਸੰਤਨ ਕੈ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲੇ, ਹਰ ਨਾਮਾ ਹੈ ਮੀਠਾ, ਤਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਮਿੱਠਾ ਲੱਗਣ ਲੱਗ ਪੈਂਦਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਜਦੋਂ ਨਾਨਕ ਉੱਤੇ ਉਸ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ। ਹੇ ਨਾਨਕ, ਜਦੋਂ ਜਿਸ ਮਨੁੱਖ ਉੱਤੇ ਉਸ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਸਭ ਅਕੁਲ ਨਿਰੰਜਨ ਡੀਠਾ।
ਤਾਂ ਉਸ ਨੂੰ ਹਰ ਇੱਕ ਸ਼ਹਿ ਦੇ ਵਿੱਚ, ਹਰ ਇੱਕ ਕੁਲ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ, ਹਰ ਇੱਕ ਖੰਡ ਦੇ ਵਿੱਚ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਡਿੱਠਾ ਉਹ ਪਰਮਾਤਮਾ ਦਿਸਣ ਲੱਗ ਪੈਂਦਾ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਆਪਣਾ ਸਭ ਕੁਝ ਉਸ ਪਰਮਾਤਮਾ ਨੂੰ ਅਰਪ ਅਰਪ ਕੇ, ਸਭ ਕੁਝ ਉਸ ਪਰਮਾਤਮਾ ਨੂੰ ਸੌਂਪ ਕੇ ਯੂੰ ਦਰਸ਼ਨ ਹਰ ਜੀਉ ਪਾਈਆ। ਕਹਿੰਦੇ ਇਸ ਤਰ੍ਹਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਸਾਨੂੰ ਦਰਸ਼ਨ ਦੀਦਾਰਾ ਹੋ ਜਾਏਗਾ।
ਜੈਸੀ ਭੂਖ ਤੈਸੀ ਕਾ ਪੂਰਕ। ਕਹਿੰਦੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ, ਜਿਹੋ ਜਿਹੀ ਕਿਸੇ ਦੀ ਭੁੱਖ ਹੁੰਦੀ ਹੈ, ਤੈਸੀ ਕਾ ਪੂਰਕ, ਉਹ ਅਕਾਲ ਪੁਰਖ ਪਰਮਾਤਮਾ ਉਸ ਭੁੱਖ ਨੂੰ ਪੂਰੀ ਕਰਨ ਵਾਲਾ ਹੈ।
ਸਗਲ ਘਟਾ ਕਾ ਸੁਆਮੀ, ਉਹ ਅਕਾਲ ਪੁਰਖ ਪਰਮਾਤਮਾ ਸਾਰਿਆਂ ਸਿਰਾਂ ਦਾ, ਸਾਰਿਆਂ ਸਰੀਰਾਂ ਦਾ ਮਾਲਕ ਹੈ।
ਇੱਕ ਦਿਨ ਦੀ ਗੱਲ ਜੋ ਸਾਡੇ ਨਾਲ ਹੱਡ ਬੀਤੀ ਹੈ, ਸਾਡੀ ਆਪਣੀ ਜ਼ਿੰਦਗੀ ਦੇ ਨਾਲ ਸੰਬੰਧਿਤ ਹੈ। ਕੁਝ ਸਾਲ ਪਹਿਲਾਂ ਦੀ ਗੱਲ ਹੈ, ਇੱਕ ਦਿਨ ਅਸੀਂ ਜਾਪ ਕਰ ਰਹੇ ਸੀ, ਜਾਪ ਤੇ ਬੈਠੇ ਸੀ। ਉਸ ਦਿਨ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਜਦੋਂ ਜਾਪ ਕਰ ਰਹੇ ਸੀ, ਅੰਦਰ ਇਦਾਂ ਦੀ ਹਲਚਲ ਹੋਈ ਕਿ ਦਰਵਾਜ਼ੇ ਬਿਲਕੁਲ ਬੰਦ ਸਨ, ਕਿ ਜਿਵੇਂ ਬਹੁਤ ਸਾਰੀ ਹਨੇਰੀ ਚੱਲ ਰਹੀ ਹੈ। ਮੈਨੂੰ ਜਿੱਥੇ ਬੈਠੇ ਅਸੀਂ ਜਾਪ ਕਰਦੇ ਸੀ, ਉੱਥੇ ਇਹ ਮਹਿਸੂਸ ਹੋਇਆ ਜੋ ਸਮਾਨ ਸੀਗਾ ਉਸ ਕਮਰੇ ਦੇ ਵਿੱਚ ਪਿਆ, ਉਹ ਇੱਧਰ ਉੱਧਰ ਵੱਜ ਰਿਹਾ ਸੀ, ਉਲਟ ਪੁਲਟ ਹੋ ਰਿਹਾ ਸੀ, ਪਰ ਜਿਹੜਾ ਸਾਡਾ ਧਿਆਨ ਸੀ ਉਹ ਸ਼ਬਦ ਦੇ ਵਿੱਚ ਸੀਗਾ। ਅਸੀਂ ਉੱਠ ਕੇ ਜਾਂ ਅੱਖਾਂ ਖੋਲ੍ਹ ਕੇ ਇਹ ਨਹੀਂ ਵੇਖਿਆ ਕਿ ਕੀ ਹੋ ਰਿਹਾ ਹੈ। ਚਲੋ ਮੈਂ ਸੋਚਿਆ ਚਲੋ ਬਾਹਰ ਹਵਾ ਆਈ ਹੋਣੀ, ਚੱਲਦੀ ਹੈ ਤੇ ਚੱਲੀ ਜਾਵੇ। ਲੇਕਿਨ ਇਹ ਜਿਤਨਾ ਸਮਾਂ ਅਸੀਂ ਜਾਪ ਤੇ ਬੈਠੇ, ਉਤਨਾ ਸਮਾਂ ਹੀ ਇਹ ਚੀਜ਼ ਹੈ ਜੋ ਮਹਿਸੂਸ ਹੁੰਦੀ ਰਹੀ ਕਿ ਕੋਈ ਨਾ ਕੋਈ ਕਮਰੇ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਤੇ ਸਮਾਨ ਨੂੰ ਇੱਧਰ ਉੱਧਰ ਚੁੱਕ ਕੇ ਸੁੱਟ ਰਿਹਾ ਹੈ। ਜਿਸ ਜਿੰਨੇ ਸਮੇਂ ਦੇ ਲਈ ਅਸੀਂ ਬੈਠੇ ਸੀ, ਜਦੋਂ ਸਮਾਂ ਪੂਰਾ ਹੋਇਆ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ। ਜਦੋਂ ਅੱਖਾਂ ਖੋਲ੍ਹ ਕੇ ਵੇਖੀਆਂ ਤਾਂ ਸਾਹਮਣੇ ਭਗਵਾਨ ਸ਼ਿਵ ਖੜੇ। ਮਨ ਦੇ ਵਿੱਚ ਹੈਰਾਨੀ ਹੋਈ ਕਿ ਅਚਨਚੇਤ ਭਗਵਾਨ ਸ਼ਿਵ ਕਿਵੇਂ ਪਹੁੰਚ ਗਏ। ਤਾਂ ਭਗਵਾਨ ਸ਼ਿਵ ਬੋਲੇ, ਕਹਿੰਦੇ ਜੋ ਕੁਝ ਤੂੰ ਮੰਗਣਾ ਚਾਹੁੰਦਾ ਹੈ ਮੰਗ ਲੈ। ਤਾਂ ਦਾਸ ਨੇ ਭਗਵਾਨ ਸ਼ਿਵ ਨੂੰ ਇੱਕੋ ਗੱਲ ਕਹੀ ਕਿ ਸਾਨੂੰ ਕੁਝ ਨਹੀਂ ਚਾਹੀਦਾ, ਜੋ ਸਾਨੂੰ ਚਾਹੀਦਾ ਉਹ ਤੇਰੇ ਕੋਲੇ ਹੈ ਨਹੀਂ, ਉਹ ਤੁਹਾਡੇ ਕੋਲ ਨਹੀਂ ਹੈ। ਭਗਵਾਨ ਸ਼ਿਵ ਕਹਿੰਦੇ ਅਸੀਂ ਤੈਨੂੰ ਦੇਣ ਵਾਸਤੇ ਆਏ ਹਾਂ। ਮੈਂ ਕਿਹਾ ਜੋ ਸਾਨੂੰ ਚਾਹੀਦਾ ਉਹ ਤੇਰੇ ਕੋਲ ਹੈ ਨਹੀਂ, ਨਾ ਤੁਸੀਂ ਸਾਨੂੰ ਦੇ ਸਕਦੇ ਆ।
ਭਗਵਾਨ ਸ਼ਿਵ ਨੇ ਜਦੋਂ ਤੀਸਰੀ ਵਾਰੀ ਕਿਹਾ, ਕਹਿੰਦਾ ਤੀਸਰਾ ਬਚਨ ਹੈ, ਕੁਝ ਮੰਗ ਲੈ। ਸਾਡੇ ਕੋਲੇ ਇੱਕ ਬੈਗ ਸੀਗਾ ਪਿਆ, ਅਸੀਂ ਉਹਦੇ ਵੱਲ ਇਸ਼ਾਰਾ ਕੀਤਾ ਕਿ ਉਸ ਬੈਗ ਦੇ ਵਿੱਚ ਕੋਈ ਇਦਾਂ ਦੀ ਚੀਜ਼ ਪਾ ਦੇ, ਕੁਛ ਇਦਾਂ ਦਾ ਪਾ ਦੇ ਕਿ ਜਦ ਜਦੋਂ ਮੈਂ ਚਾਹਾਂ ਉਸ ਬੈਗ ਦੇ ਵਿੱਚੋਂ ਪੈਸੇ ਕੱਢ ਸਕਾਂ ਤੇ ਮੈਂ ਇਸ ਸੰਸਾਰ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹਨਾਂ ਦਾ ਘਰ ਬਣਾ ਸਕਾਂ। ਤਾਂ ਭਗਵਾਨ ਸ਼ਿਵ ਬੋਲੇ, ਕਹਿੰਦੇ ਕਦੋਂ ਤੱਕ ਕੱਢੇਗਾ ਪੈਸੇ ਉਸ ਬੈਗ ਦੇ ਵਿੱਚੋਂ? ਤਾਂ ਅਸੀਂ ਕਿਹਾ ਜਦੋਂ ਤੱਕ ਸਰੀਰ ਚੱਲਦਾ ਹੈ, ਜਦੋਂ ਤੱਕ ਜ਼ਰੂਰਤ ਹੈ। ਕਹਿੰਦੇ ਅਗਰ ਹੱਥ ਚੱਲਣੇ ਬੰਦ ਹੋ ਜਾਣ ਫੇਰ? ਮੈਂ ਕਿਹਾ ਫਿਰ ਮੈਂ ਮੂੰਹ ਨਾਲ ਬੋਲ ਕੇ ਕਿਸੇ ਹੋਰ ਨੂੰ ਕਹਿ ਕੇ ਕਢਵਾ ਲਿਆ ਕਰੂੰਗਾ। ਕਹਿੰਦੇ ਅਗਰ ਜ਼ੁਬਾਨ ਵੀ ਬੰਦ ਹੋ ਜਾਵੇ ਫੇਰ? ਮੈਂ ਕਿਹਾ ਫਿਰ ਮੈਂ ਇਸ਼ਾਰਾ ਕਰਕੇ ਉਸ ਦੇ ਬੈਗ ਦੇ ਵਿੱਚੋਂ ਕਿਸੇ ਤੋਂ ਕਢਵਾ ਲਿਆ ਕਰੂੰਗਾ। ਕਹਿੰਦੇ ਅਗਰ ਇਸ਼ਾਰਾ ਕਰਨ ਦੇ ਲਾਇਕ ਵੀ ਨਾ ਤੂੰ ਰਿਹਾ ਫਿਰ ਕੀ ਕਰੇਗਾ? ਤਾਂ ਫਿਰ ਅਸੀਂ ਉਹਨਾਂ ਨੂੰ ਇੱਕੋ ਗੱਲ ਹੈ ਕਿ ਕਹਿੰਦੇ ਅਸੀਂ ਬੈਗ ਦਾ ਕੀ ਕਰਨਾ, ਆਪਣਾ ਬੈਗ ਲੈ ਜੀ। ਕਹਿੰਦੇ ਤੈਨੂੰ ਜ਼ਰੂਰਤ ਨਹੀਂ ਹੈ ਕਿ? ਮੈਂ ਕਿਹਾ ਨਾ, ਸਾਨੂੰ ਕੋਈ ਜ਼ਰੂਰਤ ਨਹੀਂ। ਜਦੋਂ ਭਗਵਾਨ ਸ਼ਿਵ ਨੇ ਇੰਨੀ ਗੱਲ ਸੁਣੀ ਤਾਂ ਕਹਿੰਦੇ ਤੈਨੂੰ ਆਪਣਾ ਇਲਾਜ ਕਰਾਉਣ ਦੇ ਲਈ ਤੈਨੂੰ ਇਸ ਬੈਗ ਦੀ ਜ਼ਰੂਰਤ ਨਹੀਂ? ਮੈਂ ਕਿਹਾ ਨਹੀਂ, ਅਸੀਂ ਇਸ ਸੰਸਾਰ ਦਾ ਭਲਾ ਕਰਨਾ ਚਾਹੁੰਦੇ ਹਾਂ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਸੰਸਾਰ ਦਾ ਭਲਾ ਹੋ ਜਾਏ। ਅਸੀਂ ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਉਸ ਉੱਤੇ ਚੱਲਣਾ ਚਾਹੁੰਦੇ ਹਾਂ ਕਿ ਸਾਡੇ ਤੋਂ ਕੋਈ ਰਹਿ ਨਾ ਜਾਵੇ ਜਿਸ ਦਾ ਅਸੀਂ ਭਲਾ ਨਾ ਕਰ ਸਕੀਏ। ਭਗਵਾਨ ਸ਼ਿਵ ਨੇ ਕਿਹਾ, ਕਹਿੰਦੇ ਜਦੋਂ ਤੇਰਾ ਸਰੀਰ ਬਿਲਕੁਲ ਚੱਲਣੇ ਤੇ ਬੇਬਸ ਹੋ ਗਿਆ, ਕਹਿੰਦੇ ਫੇਰ? ਮੈਂ ਕਿਹਾ ਫਿਰ ਆਪਣੇ ਬੈਗ ਨੂੰ ਲੈ ਜੀ, ਅਸੀਂ ਕੀ ਕਰਨਾ। ਜਦੋਂ ਇੰਨੀ ਗੱਲ ਭਗਵਾਨ ਸ਼ਿਵ ਨੇ ਸੁਣੀ ਤਾਂ ਉੱਥੋਂ ਚਲੇ ਗਏ। ਤੇ ਮਨ ਦੇ ਵਿੱਚ ਇਹੀ ਹੈਰਾਨੀ ਹੋਈ ਕਿ ਅਸੀਂ ਭਗਵਾਨ ਸ਼ਿਵ ਤੋਂ ਕੁਝ ਗਲਤ ਮੰਗ ਲਿਆ ਜਾਂ ਅਸੀਂ ਆਪਣੇ ਵਾਸਤੇ ਨਹੀਂ ਮੰਗਿਆ। ਬੜਾ ਮਨ ਸਮਝਾਇਆ, ਪਰ ਇਸ ਗੱਲ ਦੀ ਸਮਝ ਇਹੀ ਪਈ ਕਿ ਉਹ ਦੇਣ ਵਾਸਤੇ ਸਾਨੂੰ ਆਇਆ ਸੀ, ਉਹ ਕਿਸੇ ਹੋਰ ਦੀ ਮਦਦ ਨਹੀਂ ਸੀ ਕਰਨਾ ਚਾਹੁੰਦੇ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਜੈਸੀ ਭੂਖ ਤੈਸੀ ਕਾ ਪੂਰਕ। ਕਹਿੰਦੇ ਉਹ ਜਿਹੜਾ ਪਰਮਾਤਮਾ ਹੈ, ਉਹ ਜਿਹੋ ਜਿਹੀ ਭੁੱਖ ਹੁੰਦੀ ਹੈ ਉਹੋ ਜਿਹੀ ਪੂਰੀ ਕਰਨ ਵਾਲਾ ਹੈ। ਜੋ ਕੁਝ ਉਸ ਅਕਾਲ ਪੁਰਖ ਪਰਮਾਤਮਾ ਤੋਂ ਮੰਗ ਲਿਆ ਜਾਂਦਾ ਹੈ, ਉਹ ਦੇਣ ਵਾਲਾ ਹੈ। ਸਗਲ ਘਟਾ ਕਾ ਸੁਆਮੀ, ਕਹਿੰਦੇ ਉਹ ਸਾਰੀਆਂ ਸਰੀਰਾਂ ਦਾ ਮਾਲਕ ਹੈ। ਨਾਨਕ ਪਿਆਸ ਲੱਗੀ ਦਰਸ਼ਨ ਕੀ। ਨਾਨਕ ਨੂੰ ਪਿਆਸ ਹੈ ਜਿਹੜੀ, ਉਹ ਦਰਸ਼ਨਾਂ ਦੀ ਲੱਗੀ ਹੋਈ ਹੈ। ਹੇ ਨਾਨਕ, ਜਿਸ ਮਨੁੱਖ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ, ਪ੍ਰਭ ਮਿਲਿਆ ਅੰਤਰਜਾਮੀ, ਉਹਨੂੰ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਆਪ ਆ ਕੇ ਮਿਲਦਾ ਹੈ ਤੇ ਉਸ ਦੀ ਮਨ ਦੀ ਮੁਰਾਦ ਪੂਰੀ ਕਰਦਾ ਹੈ।